ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਗੋਲੀ ਚੱਲੀ ਹੈ। ਸੰਗਰੂਰ ਦਾ ਉਹ ਇਲਾਕਾ ਜਿੱਥੇ ਪੰਛੀ ਤੇ ਪਰਿੰਦੇ ਵੀ ਪਰ ਮਾਰਨ ਤੋਂ ਪਹਿਲਾਂ ਸੰਗਰੂਰ ਦੇ ਐਸਐਸਪੀ ਨੂੰ ਪੁੱਛਦੇ ਨੇ ਕਿ ਅਸੀਂ ਪਰ ਮਾਰ ਲਈਏ ਜਾਂ ਨਾ ਮਾਰੀਏ, ਉਸ ਇਲਾਕੇ ਦੇ ਵਿੱਚ ਗੋਲੀ ਚੱਲੀ ਹੈ, ਬਦਮਾਸ਼ੀ ਹੋਈ ਹੈ, ਸ਼ਰੇਆਮ ਨੰਗੀ ਚਿੱਟੀ ਬਦਮਾਸ਼ੀ ਹੋਈ ਹੈ। ਤੁਹਾਨੂੰ ਉਹਦੀਆਂ ਸੀਸੀਟੀਵੀ ਫੁਟੇਜ ਵੀ ਦਿਖਾਉਣੀਆਂ ਨੇ। ਉਹ ਇਲਾਕਾ ਜਿੱਥੇ ਚੌਵੀ ਘੰਟੇ ਪੁਲਿਸ ਦਾ ਪਹਿਰਾ ਰਹਿੰਦਾ ਹੈ, ਬਦਮਾਸ਼ ਇੰਨੇ ਬੇਖੌਫ ਨੇ ਕਿ ਉੱਥੇ ਗੋਲੀਆਂ ਚਲਾ ਗਏ। ਮਾਜਰਾ ਕੀ ਹੈ, ਕੀ ਸਾਰੀ ਘਟਨਾ ਹੈ, ਤੁਹਾਨੂੰ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਹੈ, ਕੋਠੀ ਹੈ, ਰਹਿੰਦੇ ਖੈਰ ਤਾਂ ਹੁਣ ਹੈ ਨਹੀਂ ਗੇ ਉਹ, ਸੰਗਰੂਰ ਦੇ ਪਟਿਆਲਾ ਸੰਗਰੂਰ ਹਾਈਵੇ ਦੇ ਉੱਤੇ, ਇਸ ਮੁੱਖ ਮਾਰਗ ਦੇ ਉੱਤੇ ਜਿਹੜੀ ਆ ਉਹ ਕੋਠੀ ਹੈ। ਉਸ ਕੋਠੀ ਤੋਂ ਲਗਭਗ ਪੰਜਾਹ ਤੋਂ ਸੱਠ ਮੀਟਰ ਦੂਰ ਗੋਲੀ ਚੱਲਦੀ ਹੈ। ਇੱਕ ਨੌਜਵਾਨ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ, ਸ਼ਰੇਆਮ ਗੋਲੀ ਚੱਲਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਵਿੱਚ ਹਰ ਵੇਲੇ ਸੌ ਤੋਂ ਵਧੇਰੇ ਪੁਲਿਸ ਕਰਮੀ ਤੈਨਾਤ ਰਹਿੰਦੇ ਨੇ, ਚਾਹੇ ਉਹ ਪੰਜਾਬ ਆਰਮਡ ਫੋਰਸ ਦੇ ਪੁਲਿਸ ਕਰਮੀ ਹੋਣ, ਚਾਹੇ ਜ਼ਿਲ੍ਹਾ ਪੁਲਿਸ ਦੇ ਹੋਣ, ਚਾਹੇ ਐਂਟੀ ਰਾਇਟਸ ਜਿਹੜੀ ਪੁਲਿਸ ਹੈ ਉਹਦੇ ਬੰਦੇ ਹੋਣ, ਉਹ ਹਮੇਸ਼ਾ ਤੈਨਾਤ ਰਹਿੰਦੇ ਨੇ, ਕਮਾਂਡੋ ਤੈਨਾਤ ਰਹਿੰਦੇ ਨੇ। ਮੁੱਖ ਮੰਤਰੀ ਦੀ ਕੋਠੀ ਦੇ ਕੋਲੋਂ ਜੇ ਤੁਸੀਂ ਲੰਘਣਾ ਹੈ ਤਾਂ ਤੁਹਾਨੂੰ ਪੁੱਛ ਕੇ ਲੰਘਣਾ ਪੈਂਦਾ ਕਿ ਅਸੀਂ ਲੰਘ ਜਾਈਏ ਕਿ ਨਾ ਲੰਘ ਜਾਈਏ। ਧਰਨਾਕਾਰੀ ਉੱਥੇ ਕੋਠੀ ਦੇ ਨੇੜੇ ਨਹੀਂ ਜਾ ਸਕਦੇ, ਜਾਣੀ ਕਿ ਇਹ ਹਾਲਾਤ ਨੇ। ਇਹਨਾਂ ਹਾਲਾਤਾਂ ਦੇ ਵਿੱਚ ਮੁੱਖ ਮੰਤਰੀ ਦੀ ਕੋਠੀ ਤੋਂ ਪੰਜਾਹ ਮੀਟਰ ਦੀ ਦੂਰੀ ਦੇ ਉੱਤੇ ਗੋਲੀ ਚੱਲੀ ਹੈ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਪੁਰਾਣੀ ਤੇ ਨਿੱਜੀ ਰੰਜਿਸ਼ ਸੀ, ਜਿਸ ਰੰਜਿਸ਼ ਦੇ ਦੌਰਾਨ ਜਿਹੜਾ ਮੁਦਈ ਹੈ, ਜਿਹੜਾ ਪੀੜਤ ਹੈ, ਉਹ ਹਰਪ੍ਰੀਤ ਸਿੰਘ, ਉਹਨੂੰ ਕੁਝ ਵਿਅਕਤੀ ਉਹਦੇ ਘਰ ਦੇ ਬਾਹਰ ਬੁਲਾਉਂਦੇ ਨੇ। ਜਿਵੇਂ ਹੀ ਉਹ ਬਾਹਰ ਆਉਂਦੇ ਨੇ, ਉਹਦੇ ਨਾਲ ਝਗੜਾ ਹੁੰਦਾ ਹੈ ਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਗਨੀਮਤ ਇਹ ਰਹੀ ਹੈ ਕਿ ਹਰਪ੍ਰੀਤ ਸਿੰਘ ਤੇ ਗੋਲੀ ਨਹੀਂ ਵੱਜਦੀ। ਉਹਦੀਆਂ ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦਾ, ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਸਕਦੇ ਹੋ। ਗੋਲੀ ਨਹੀਂ ਵੱਜਦੀ, ਗੋਲੀ ਤੋਂ ਬਚਾਅ ਹੋ ਜਾਂਦਾ, ਪਰ ਉਹ ਜ਼ਖਮੀ ਹੋ ਜਾਂਦਾ, ਜਿਹਨੂੰ ਹਸਪਤਾਲ ਲਿਜਾਇਆ ਗਿਆ ਹੈ। ਹੁਣ ਸਵਾਲ ਇਹ ਹੈ ਕਿ ਹਰਪ੍ਰੀਤ ਸਿੰਘ ਦੀ ਇੱਕ ਜ਼ਿੰਦਗੀ ਹੈ, ਉਹਦਾ ਰੌਲਾ ਪੈ ਜਾਂਦਾ ਤੇ ਜਿਹੜੇ ਹਮਲਾਵਰ ਭੱਜ ਜਾਂਦੇ ਨੇ। ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਹਮਲਾਵਰਾਂ ਦੇ ਵਿੱਚ ਕੁਝ ਲੋਕ ਬਾਹਰਲੇ ਸੀ, ਇੱਕ ਵਿਅਕਤੀ ਪਿੰਡ ਦਾ ਸੀ। ਮਾਮਲਾ ਨਿੱਜੀ ਰੰਜਿਸ਼ ਦਾ। ਹੁਣ ਤੁਸੀਂ ਕਹੋਗੇ ਕਿ ਭਾਈ ਨਿੱਜੀ ਰੰਜਿਸ਼ ਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕੀ ਲੈਣਾ ਦੇਣਾ? ਸਵਾਲ ਇਹ ਨਹੀਂ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਲੈਣਾ ਦੇਣਾ ਜਾਂ ਨਹੀਂ ਲੈਣਾ ਦੇਣਾ। ਸਵਾਲ ਇਹ ਹੈ ਕਿ ਉਹ ਇੰਨੀ ਸੁਰੱਖਿਆ ਵਾਲਾ ਇਲਾਕਾ ਹੋਵੇ ਜਿੱਥੇ ਪੁਲਿਸ, ਮੈਂ ਕਹਿੰਦਾ ਕਿ ਇੱਕ ਪਲ ਦੇ ਲਈ ਵੀ ਪਾਸੇ ਨਹੀਂ ਹਟਦੀ, ਉਹ ਇਲਾਕਾ ਹੋਵੇ ਤੇ ਉੱਥੇ ਬਦਮਾਸ਼ਾਂ ਦੇ ਜਾਂ ਇਸ ਤਰ੍ਹਾਂ ਦੇ ਅਨਸਰ, ਜਿਹੜੇ ਭੈੜੇ ਅਨਸਰ ਨੇ, ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਦੇ ਹੌਸਲੇ ਬੁਲੰਦ ਹੋਣ, ਉਹਨਾਂ ਨੂੰ ਇੱਕ ਇੰਚ ਦਾ ਖੌਫ ਨਾ ਹੋਵੇ। ਪੁਲਿਸਿੰਗ ਹੈ ਕੀ? ਪੁਲਿਸ ਕਾਨੂੰਨ ਨੂੰ ਨਾਫਜ਼ ਕਰਨ ਵਾਲੀ ਏਜੰਸੀ ਹੈ ਜਿਹਨੇ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣਾ ਤੇ ਉਹਦਾ ਦਾਬਾ ਹੁੰਦਾ, ਉਹਦਾ ਡਰ ਹੁੰਦਾ। ਇਹਦਾ ਮਤਲਬ ਸੰਗਰੂਰ ਦੀ ਪੁਲਿਸ ਦਾ ਨਾ ਹੁਣ ਦਾਬਾ ਰਿਹਾ ਤੇ ਨਾ ਡਰ ਰਿਹਾ ਹੈ। ਐਸਐਸਪੀ ਦੀ ਚੌਵੀ ਘੰਟੇ ਸਰਵੇਲੈਂਸ ਵਾਲਾ ਇਲਾਕਾ ਹੈ ਇਹ, ਜਿੱਥੇ ਇਕੱਲਾ ਐਸਐਸਪੀ ਨਹੀਂ, ਪੰਜਾਬ ਦੇ ਡੀਜੀਪੀ, ਮੁੱਖ ਮੰਤਰੀ ਭਗਵੰਤ ਮਾਨ ਦੀ ਸੁਰੱਖਿਆ ਦੇ ਲਈ ਤੈਨਾਤ ਅਮਲੇ ਦੇ ਜਿਹੜੇ ਅਫਸਰ ਨੇ, ਉਹਨਾਂ ਦੀ ਅੱਖ ਹਮੇਸ਼ਾ ਇੱਥੇ ਰਹਿੰਦੀ ਹੈ। ਗਨੀਮਤ ਇਹ ਰਹੀ ਹੈ ਕਿ ਪੰਜ ਸੌ ਮੀਟਰ ਦੀ ਦੂਰੀ ਤੇ ਸੀ। ਜੇ ਅਜਿਹਾ ਹੀ ਵਾਕਿਆ ਜਾਂ ਅਜਿਹੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਡਰ ਨਹੀਂ, ਉਹ ਕੱਲ੍ਹ ਨੂੰ ਉੱਥੇ ਜਾ ਕੇ ਵੀ ਕਰ ਸਕਦੇ ਨੇ। ਮੁੱਖ ਮੰਤਰੀ ਨੂੰ ਤਾਂ ਪਹਿਲਾਂ ਹੀ ਕਈ ਲੋਕ ਥ੍ਰੈਟ ਕਰ ਚੁੱਕੇ ਨੇ, ਯਾਨੀ ਕਿ ਮੁੱਖ ਮੰਤਰੀ ਦੀ ਸੁਰੱਖਿਆ ਦੇ ਵਿੱਚ ਵੀ ਇਹ ਕਮੀ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਪਰਿਵਾਰ ਕੀ ਕਹਿੰਦਾ ਹੈ, ਪੀੜਤ ਪਰਿਵਾਰ ਕੀ ਕਹਿੰਦਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਪਰਮਜੀਤ ਕੌਰ ਜੀ। ਜੀ ਮੇਰਾ ਮੈਂ ਤਾਂ ਮੱਝਾਂ ਬੰਨੀ ਬੜੀ ਹੋਈ ਸੀ ਜੀ। ਮੇਰੇ ਬਾਹਰ 'ਚ ਜਾ ਕੇ ਹਾਕਾਂ ਮਾਰੀਆਂ ਨੇ ਮੁੰਡੇ ਨੇ, ਜਿਹੜਾ ਪਿੰਡ ਦਾ ਮੁੰਡਾ ਗਾ, ਉਹਨੇ ਇਹ ਗੱਲ ਕਹੀ ਆ, ਵੀਰੇ ਆ ਜਾ ਬਾਹਰ ਆਈ, ਵੀਰੇ ਆਈ। ਉਹ ਮੇਰਾ ਮੁੰਡਾ ਅੰਦਰੋਂ ਨਿਕਲ ਰਿਹਾ ਸੀ, ਕੱਖ ਵੱਢਣ ਜਾਂਦਾ ਖੇਤ ਨੂੰ ਜੀ, ਠੀਕ ਹੈ ਨਾ। ਜਦੋਂ ਮੇਰਾ ਮੁੰਡਾ ਬਾਹਰ ਨਿਕਲ ਰਿਹਾ, ਪਰਨਾ ਬੰਨ੍ਹਦਾ ਬੰਨ੍ਹਦਾ, ਸਿਰ ਬੰਨ੍ਹਦਾ ਬੰਨ੍ਹਦਾ ਆਇਆ, ਕੱਪੜਾ ਬੰਨ੍ਹਦਾ ਉਹਦੇ ਤੇ। ਉਹਨੂੰ ਕਹਿੰਦਾ, ਉਹਨੂੰ ਮੋਢੇ ਤੇ ਹੱਥ ਪਾ ਕੇ ਲੈ ਕੇ ਆਇਆ, ਵੀਰੇ ਆ ਜਾ, ਉਹ ਅਲੀ ਨਾਲ ਗੱਲ ਕਰਨੀ ਆ। ਮੈਨੂੰ ਇੰਨੀ ਸੁਣੀ ਆ। ਮੈਂ ਉੱਥੇ ਝਾੜੂ ਸਿੱਟ ਕੇ, ਡੰਡਾ ਸਿੱਟ ਕੇ ਆਪਦਾ ਡੰਗਰਾਂ ਥੱਲੇ ਸੰਭਰਦੀ ਸੀ। ਮੈਂ ਬਾਹਰ ਆਈ ਗਲੀ 'ਚ। ਜਦੋਂ ਮੈਂ ਗਲੀ 'ਚ ਆਈ, ਮੁੰਡਾ ਮੇਰਾ ਇੱਥੇ ਆ ਗਲੀ ਦੀ ਨੁੱਕਰ ਤੇ ਢਾਇਆ ਹੋਇਆ ਸੀ। ਹੋਰ ਆਪਾਂ ਨੂੰ ਕੋਈ ਪਤਾ ਨਹੀਂ ਵੀ ਕੀ। ਉਹਦੀ ਲੱਤ ਵੱਢੀ ਪਈ ਸੀ, ਗੰਡਾਸੇ ਤੇ ਗੰਡਾਸਾ ਚੱਲਦਾ ਸੀਗਾ। ਇਹ ਗੱਲ ਹੋਈ ਆ ਜੀ। ਹੁਣ ਆਪ ਜਦੋਂ ਮੈਂ ਇੱਥੇ ਭੱਜੀ ਆਈ, ਮੈਂ ਪਿੱਛੇ ਮੇਰੇ ਗੁਆਂਢਣ ਨਿਕਲ ਆਈ, ਫਿਰ ਮੈਂ ਉਹਨੂੰ ਹਾਕਾਂ ਮਾਰੀਆਂ, ਪਿੱਛੇ ਸਾਡੇ ਹਾਕਾਂ ਮਾਰਦੇ ਵੀ ਅੰਦਰੋਂ ਬਾਹਰ ਨਿਕਲੇ ਆਉਣਗੇ। ਪਿੰਡ ਦਾ ਇੱਕ ਮੈਂਬਰ ਆ ਜੀ, ਤਿੰਨ ਬਾਹਰਲੇ ਨੇ। ਤਿੰਨ ਗੱਡੀ ਚੋਂ ਬਾਹਰ ਨਿਕਲੇ, ਚੌਥਾ ਗੱਡੀ ਚਲਾ ਰਿਹਾ ਸੀ, ਕਦੇ ਇੱਧਰ ਨੂੰ ਲਿਜਾਂਦਾ ਸੀ, ਕਦੇ ਇੱਧਰ ਨੂੰ ਲਿਜਾਂਦਾ ਸੀ। ਆਹ ਦੇਖ ਲਓ, ਸ਼ੀਸ਼ੇ ਦੇ ਵਿੱਚ ਪਹਿਲੀ ਇੱਟ ਮੈਂ ਮਾਰੀ ਹੈ ਗੱਡੀ ਦੇ ਵਿੱਚ। ਗੋਲੀਆਂ ਰੈਫ ਚੱਲੇ ਨੇ, ਉਹ ਦੇਖੋ ਸਾਹਮਣੇ ਫਾਇਰ ਹੋਏ ਹੋਏ ਨੇ। ਇੱਥੇ ਖੜਾ ਕਰਦਾ ਸੀ ਪੌਂਕੇ ਤੇ। ਆ ਦੋ ਬੰਦੇ ਆਏ ਸੀ ਜੀ, ਇੱਕ ਪਹਿਲਾਂ ਤਾਂ ਇੱਕ ਆਇਆ, ਫਿਰ ਦੂਸਰਾ ਆ ਗਿਆ। ਹੁਣ ਆਪਾਂ ਨੂੰ ਪਤਾ ਨਹੀਂ ਵੀ ਇਹ ਉਰੇ ਦੇ ਨਾਕੇ ਵਾਲੇ ਨੇ ਭਗਵੰਤ ਮਾਨ ਦੇ, ਕੌਣ ਨੇ ਕੌਣ ਨਹੀਂ। ਸਾਡੀ ਪੁਲਿਸ ਦੇ ਰਪਟ ਹੋਈ ਨਹੀਂ। ਹਾਂਜੀ।
ਤੁਸੀਂ ਸੁਣਿਆ। ਹੁਣ ਸਵਾਲ ਜਿਹੜਾ ਦੂਜਾ ਇੱਥੇ ਬਣਦਾ ਹੈ ਕਿ ਕੀ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਤੋਂ ਜਦੋਂ ਵੀ ਪੱਤਰਕਾਰ ਹੋਣ, ਮੀਡੀਆ ਹੋਵੇ, ਵਿਰੋਧੀ ਧਿਰ ਹੋਵੇ, ਸਵਾਲ ਚੁੱਕਦੀ ਹੈ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਹਰਪਾਲ ਚੀਮਾ ਹੋਣ, ਚਾਹੇ ਅਮਨ ਅਰੋੜਾ ਹੋਣ, ਚਾਹੇ ਕੋਈ ਵੀ ਹੋਵੇ ਆਮ ਆਦਮੀ ਪਾਰਟੀ ਦਾ, ਉਹ ਕਹਿਣਗੇ ਯੂਪੀ 'ਚ ਇੰਨਾ ਕ੍ਰਾਈਮ ਹੈ, ਤੁਹਾਡਾ ਸਾਡਾ ਇੰਨਾ ਘੱਟ, ਅਸੀਂ ਕੀ ਲੈਣਾ ਯੂਪੀ ਦੇ ਕ੍ਰਾਈਮ ਤੋਂ, ਸਾਡੇ ਨਾਲ ਕੀ ਬੀਤ ਰਹੀ ਹੈ, ਅਸੀਂ ਇਹ ਦੇਖਣਾ। ਸੰਗਰੂਰ ਦੇ ਵਿੱਚ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਂ ਹਜੇ ਪਰਸੋਂ ਹੀ ਦੋ ਚਾਰ ਜਾਣੇ ਪੁਲਿਸ ਨੇ ਫੜੇ ਨੇ। ਇਹੋ ਜਿਹੇ ਕਾਂਡ ਜਿਹੜੇ ਆ ਉਹ ਹਰ ਰੋਜ਼ ਹੁੰਦੇ ਨੇ। ਇਹ ਤਾਂ ਹੱਦੋਂ ਤੇਰ੍ਹਵੀਂ ਗੱਲ ਹੈ, ਜੱਗੋ ਤੇਰ੍ਹਵੀਂ ਗੱਲ ਹੈ ਕਿ ਮੁੱਖ ਮੰਤਰੀ ਦੀ ਕੋਠੀ ਹੋਵੇ, ਪੁਲਿਸ ਦਾ ਪਹਿਰਾ ਹੋਵੇ, ਉੱਥੇ ਸਾਰਾ ਕੁਝ ਵਾਪਰ ਜੇ, ਇਹਦੀ ਜ਼ਿੰਮੇਵਾਰੀ ਕੌਣ ਲੈਂਦਾ ਹੈ? ਕੀ ਮੁੱਖ ਮੰਤਰੀ ਭਗਵੰਤ ਮਾਨ ਸੂਬੇ ਦੇ ਗ੍ਰਹਿ ਮੰਤਰੀ ਨੇ, ਉਹਨਾਂ ਨੂੰ ਇਹਦੀ ਜ਼ਿੰਮੇਵਾਰੀ ਨਹੀਂ ਲੈਣੀ ਚਾਹੀਦੀ? ਉਹਨਾਂ ਨੂੰ ਚੁਟਕਲੇ ਤੇ ਵਿਅੰਗ ਕੱਸਣ ਤੋਂ ਇਲਾਵਾ ਇਹਦੇ ਉੱਤੇ ਧਿਆਨ ਨਹੀਂ ਦੇਣਾ ਚਾਹੀਦਾ? ਜਦੋਂ ਵੀ ਲਾ ਐਂਡ ਆਰਡਰ, ਜਦੋਂ ਵੀ ਅਮਨ ਤੇ ਕਾਨੂੰਨ ਦੀ ਸਥਿਤੀ ਤੇ ਕੋਈ ਸਵਾਲ ਚੁੱਕਦਾ ਤਾਂ ਮੁੱਖ ਮੰਤਰੀ ਯੂਪੀ ਬਿਹਾਰ ਦੇ ਅੰਕੜੇ ਕੱਢ ਕੇ ਲੈ ਆਉਂਦੇ। ਅਸੀਂ ਯੂਪੀ 'ਚ ਨਹੀਂ ਰਹਿੰਦੇ ਮੁੱਖ ਮੰਤਰੀ ਸਾਹਿਬ, ਅਸੀਂ ਬਿਹਾਰ 'ਚ ਨਹੀਂ ਰਹਿੰਦੇ, ਅਸੀਂ ਤਾਂ ਤੁਹਾਡੇ ਆਪਣੇ ਸ਼ਹਿਰ 'ਚ ਰਹਿੰਦੇ ਹਾਂ। ਜੇ ਤੁਹਾਡੇ ਆਪਣੇ ਸ਼ਹਿਰ 'ਚ ਇਹ ਹਾਲਾਤ ਨੇ, ਫਿਰ ਅਸੀਂ ਕਿੱਥੇ ਜਾਈਏ? ਸਾਨੂੰ ਥਾਂ ਵੀ ਦੱਸ ਦਿਓ। ਕੁੱਲ ਮਿਲਾ ਕੇ ਇਹ ਸਾਡਾ ਜਿਹੜਾ ਸਾਰਾ ਵਰਤਾਰਾ ਆ, ਸਰਕਾਰ ਇਹ ਤੋਂ ਪੱਲਾ ਨਹੀਂ ਝਾੜ ਸਕਦੀ। ਹੁਣ ਤਾਂ ਮੁੱਖ ਮੰਤਰੀ ਦੀ ਕੋਠੀ ਦੇ ਕੋਲੇ ਇਹ ਕਾਂਡ ਹੋਣ ਲੱਗ ਗਏ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਾਕੀ ਸ਼ਹਿਰ ਦਾ ਕੀ ਹਾਲ ਹੋਵੇਗਾ, ਬਾਕੀ ਪੰਜਾਬ ਦਾ ਕੀ ਹਾਲ ਹੋਵੇਗਾ।